ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਚੱਕ ਕੇ
ਤੇ ਹੁਣ ਆਪਾਂ ਵੈਸੇ ਹੁਣੀ ਬਲੌਗ ਪਾ ਕੇ ਹਟਿਆਂਗੇ ਤੇ ਨਾਲ ਦੀ ਨਾਲ ਆਪਾਂ ਬਲੌਗ ਸ਼ੁਰੂ ਕਰ ਦਨੇ ਹੁੰਦੇ ਆ, ਡੇਲੀ ਬਲੌਗ।
ਉਹ ਮੱਛਰ ਆ ਗਿਆ ਸਾਰਾ,
ਪੀਤੂ ਡਾ ਦੋ ਪੁੱਤ।
ਮੱਛਰ ਵੜ ਗਿਆ।
ਤੇ ਟਾਈਮ ਹੋ ਗਿਆ 9 ਵੱਜ ਗਏ ਨੇ।
ਆਪਣਾ ਵਲੌਗ ਡੇਲੀ ਸ਼ਾਮ ਨੂੰ 8 ਵਜੇ ਆਇਆ ਕਰੂਗਾ ਜੀ, 8, 7:30, 7:30, 8, ਬਸ ਇਹਦੇ ਵਿੱਚ ਵਿੱਚ ਆਇਆ ਕਰੂਗਾ।
ਆਪਾਂ ਹਾਂ, ਤੇ ਹੁਣੀ ਬਲੌਗ
ਡੇਲੀ ਆਇਆ ਕਰੂਗਾ ਵਲੌਗ ਨਵੇਂ, ਹੁਣ ਕੋਈ ਗੈਪ ਨਹੀਂ ਪੈਂਦਾ।
ਤੇ ਹੁਣ ਆਪਾਂ ਵੀਡੀਓ ਬਣਾ ਕੇ ਹਟਿਆ ਫੇਸਬੁੱਕ ਤੇ ਆਹ ਆਈਟਮਾਂ ਦੀ ਹਨਾ। ਇਹ ਕੋਰੀਅਰ ਜਾਣਾ ਬਠਿੰਡੇ, ਇੱਕ ਸਟਿੱਕ ਦਾ ਤੇ ਉਹਦਾ ਕੂਲਰ। ਤੇ ਬਾਕੀ ਜੇ ਕੋਈ ਵੀ ਆਈਟਮ ਕਿਸੇ ਨੇ ਮੰਗਾਉਣੀ ਆ ਤੇ ਆਪਾਂ ਨੂੰ ਕਮੈਂਟ ਕਰ ਲਿਓ, ਕਿਸੇ ਮਰਜ਼ੀ ਐਪ ਤੇ ਕਮੈਂਟ ਕਰ ਲਿਓ, ਚਾਹੇ YouTube ਤੇ ਕਰ ਲਿਓ, ਚਾਹੇ ਫੇਸਬੁੱਕ ਤੇ ਕਰ ਲਿਓ, ਚਾਹੇ ਇੰਸਟਾ ਤੇ ਕਰ ਲਿਓ, ਕਿਸੇ ਵੀ ਐਪ ਤੇ ਆਪਾਂ ਨੂੰ ਮੈਸੇਜ ਕਰ ਲਿਓ, ਕੋਰੀਅਰ ਆਪਾਂ ਕਰ ਦਿੰਦੇ ਆ
ਹਜੇ ਆਪਾਂ ਇੰਡੀਆ ਦੇ ਵਿੱਚ ਕੋਰੀਅਰ ਚੱਲ ਰਿਹਾ, ਆਪਣੇ ਪੰਜਾਬ ਦੇ ਵਿੱਚ ਕਿਤੋਂ ਵੀ ਕਰਵਾ ਸਕਦੇ ਹੋ। ਤੇ ਬਾਅਦ ਚ ਹੁਣ ਆਪਾਂ ਨੇ ਕੰਟਰੀਆਂ ਦੇ ਆਲ ਇੰਡੀਆ ਦੇ ਵਿੱਚ ਕਿਤੇ ਵੀ ਕਰਾ ਸਕਦੇ ਹੋ।
ਆਲ ਇੰਡੀਆ।
ਬਾਅਦ ਚ ਆਪਾਂ ਨੇ ਕੰਟਰੀ ਵੀ ਭੇਜਣਾ ਸ਼ੁਰੂ ਕਰ ਦੇਣਾ। ਇਹ ਬਾਅਦ ਚ ਜੇ ਕੋਈ ਕਿਸੇ ਨੇ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ, ਜੇ ਕਿਸੇ ਨੇ ਬਾਹਰਲੇ ਨੇ ਵੀ ਮੇਰੇ ਭੈਣ ਭਰਾ ਨੇ ਆਰਡਰ ਕਰਨਾ ਹੋਇਆ ਤਾਂ ਉਹ ਵੀ ਕਰ ਸਕਦੇ।
ਹੁਣ ਆਪਾਂ 9 ਵੱਜ ਚੁੱਕੇ ਨੇ ਤੇ ਹੁਣ ਆਪਾਂ ਦੁਕਾਨ ਵਧਾਉਣ ਦੀਆਂ ਤਿਆਰੀਆਂ ਕਰ ਰਹੇ ਹਾਂ। ਤੇ ਇਹਦੀ ਆਪਾਂ ਵੀਡੀਓ ਬਣਾ ਕੇ ਦੇਖ, ਇਹ ਫੇਸਬੁੱਕ ਤੇ ਵੀਡੀਓ ਮਿਲੂਗੀ ਤੁਹਾਨੂੰ ਸਵੇਰੇ।
ਫੇਸਬੁੱਕ ਚੈਨਲ ਆਪਣਾ ਫੋਲੋ ਕਰੋ ਜਾ ਕੇ, Sandeep chahal, ਤੇ ਤੁਹਾਨੂੰ ਉਹਦੇ ਉੱਤੇ ਬਹੁਤ ਜ਼ਿਆਦੀਆਂ ਆਈਟਮਾਂ ਦੀਆਂ ਵੀਡੀਓ ਮਿਲਣਗੀਆਂ।
Sandeep chahal.
ਉਹਦੇ ਉੱਤੇ ਆਪਾਂ ਕਈ ਕਈ ਆਈਟਮਾਂ ਦੀਆਂ ਵੀਡੀਓ ਪਾਉਂਦੇ ਆ।
ਚਲੋ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸੁਬਾਹ।
ਇੰਸਟਾ ਆਈਡੀ ਤੇ ਵੀ। ਅਗਲਾ ਦਿਨ ਹੋ ਗਿਆ, ਸਵੇਰ ਹੋ ਗਈ ਆ। ਤੇ ਅੱਜ ਮੈਂ ਸੋਚਿਆ ਸੀਗਾ ਕਿ ਵੀ ਅੱਜ ਲੇਟ ਉੱਠੂੰਗੀ, ਅੱਜ ਮੈਂ ਉੱਠਣਾ ਨਹੀਂ ਕਿਉਂਕਿ ਮੇਰਾ ਸਰੀਰ ਸੈੱਟ ਨਹੀਂ ਸੀ, ਸਿਰ ਦਰਦ ਹੋ ਰਿਹਾ, ਸਾਰੀ ਰਾਤ ਹੋ ਗਈ। ਤੇ ਰਵਨੀਤ ਵੀ ਬਿਮਾਰ ਹੋ ਗਈ ਸੀਗੀ ਰਾਤ, ਉਹਨੂੰ ਖੰਘ ਬਹੁਤ ਜ਼ਿਆਦਾ, ਖੰਘ ਤੇ ਜ਼ੁਕਾਮ, ਉਹਨੂੰ ਸਾਹ ਨਹੀਂ ਆਉਂਦਾ, ਪਤਾ ਨਹੀਂ ਕੀ ਚੱਕਰ ਹੈ। ਦਿਨੇ ਬਿਲਕੁਲ ਸਹੀ ਰਹਿੰਦੀ ਹੈ, ਰਾਤ ਨੂੰ 12 ਵਜੇ ਤੋਂ ਬਾਅਦ ਉਹਨੂੰ ਇੰਨਾ ਜ਼ਿਆਦਾ ਖੰਘ ਛਿੜਦੀ ਹੈ ਤੇ ਜ਼ੁਕਾਮ ਹੋ ਜਾਂਦਾ ਨਾ, ਸਮਝ ਨਹੀਂ ਆਉਂਦਾ, ਟਾਈਮ ਹੀ ਆ ਬਸ ਉਹਦਾ, ਜਦੋਂ 12 ਵੱਜ ਗਏ ਉਦੋਂ ਬਿਮਾਰ ਹੋ ਜਾਂਦੀ ਆ। ਤੇ ਉਹ ਹੁਣ ਸਵੇਰੇ ਜੇ ਸੁੱਤੀ ਆ, ਇੰਨੀ ਦਵਾਈ ਵੀ ਦੇ ਦਿੱਤੀ ਉਹਨੂੰ ਹੈ ਨਾ, ਸ਼ਹਿਦ ਸ਼ੂਤ ਵੀ ਦੇ ਦਿੱਤਾ ਸੀ ਥੋੜ੍ਹਾ ਜਿਹਾ, ਗਰਮੀ ਆ ਇੰਨਾ ਦੇ ਨਹੀਂ ਸਕਦੀ, ਅਤੇ ਥੋੜ੍ਹਾ ਜਿਹਾ ਸ਼ਹਿਦ ਦਿੱਤਾ, ਫਿਰ ਵੀ ਪਰ ਉਹਨੂੰ ਫਰਕ ਨਹੀਂ ਪਿਆ ਸੀ, ਸਾਰੀ ਰਾਤ ਖੰਘ ਹੋਈ ਗਈ ਆ। ਫਿਰ ਉਹ ਹੁਣ ਸੁੱਤੀ ਆ। ਸਵੇਰੇ ਮੈਂ ਸੋਚਿਆ ਉਹਨੂੰ ਸਕੂਲ ਨਹੀਂ ਭੇਜਦੀ ਹੈਗੀ, ਅਤੇ ਮੇਰਾ ਵੀ ਸਿਰ ਦਰਦ ਹੋ ਰਿਹਾ ਸੀ, ਅਸੀਂ ਵੀ ਸਾਰੀ ਰਾਤ ਨਹੀਂ ਸੁੱਤੇ ਹੈਗੇ ਰਵਨੀਤ ਕਰਕੇ। ਉਹਨੂੰ ਕਦੇ ਮੈਂ ਬਿਠਾ ਦਿਆ ਕਰਾਂ ਵੀ ਚੱਲ ਖੰਘ ਹਟ ਜੂਗੀ ਹੈ ਨਾ, ਅਤੇ ਕਦੇ ਉਹਨੂੰ ਪਾਣੀ ਦਿਆਂ ਕਰਾਂ ਤਾਂ, ਪਰ ਫਿਰ ਵੀ ਖੰਘ ਜਿਹੀ ਉਹਨੂੰ ਰਹੀ ਆ। ਤਾਂ ਕਰਕੇ ਮੈਂ ਸੋਚਿਆ ਉਹਨੂੰ ਸਕੂਲ ਨਹੀਂ ਭੇਜਦੀ ਹੈਗੀ, ਫਿਰ ਉਹ ਸਕੂਲ 'ਚ ਤੰਗ ਹੋਊਗੀ, ਨੀਂਦ ਆਊਗੀ ਜਦੋਂ ਆਪਾਂ ਸੁੱਤੇ ਨਹੀਂ ਸਾਰੀ ਰਾਤ ਤਾਂ ਸੁਬਾਹ ਨੀਂਦ ਆਉਣ ਲੱਗ ਜਾਂਦੀ ਆ। ਅਤੇ ਫਿਰ ਮੈਂ ਸੋਚਿਆ ਚਲੋ ਅੱਜ ਭੇਜਦੀ ਨਹੀਂ ਹੈਗੀ। ਅਤੇ ਆਪਣੀ ਦੁਕਾਨ 'ਤੇ ਅੱਜ ਸੁਬਾਹ ਹੀ ਕਸਟਮਰ ਆ ਗਿਆ ਸੀਗਾ ਕੋਈ। ਆਪਣਾ ਦੁਕਾਨ ਖੋਲ੍ਹਦੇ ਹੁੰਦੇ 8 ਵਜੇ, ਅਤੇ ਆਪਣੇ ਕਸਟਮਰ ਆਇਆ ਸੀ ਅੱਜ 7 ਕੁ ਵਜੇ। ਫੋਨ ਆ ਗਿਆ ਸੀ ਦੁਕਾਨ ਤੋਂ ਕਿ ਤੁਸੀਂ ਕਦੋਂ ਕੁ ਓਪਨ ਕਰੋਗੇ ਦੁਕਾਨ ਹੈ ਨਾ, ਅਤੇ ਵੀ ਅਸੀਂ ਸਮਾਨ ਲੈਣਾ। ਅਤੇ ਮੈਂ ਫੋਨ ਚੱਕਿਆ ਜਦੋਂ ਉਹਨਾਂ ਦਾ, ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਮੈਂ ਖੋਲ੍ਹ ਦਿੰਦੇ ਹਾਂ, ਤੁਸੀਂ ਖੜ੍ਹੋ 2 ਮਿੰਟ। ਫਿਰ ਮੈंने ਸ਼ੋਪ ਖੋਲ੍ਹੀ, ਦੁਕਾਨ ਖੋਲ੍ਹ ਕੇ, ਅਤੇ ਉਹਨਾਂ ਨੇ ਲੈਣਾ ਸੀ ਬਾਈਕ ਮਾਸਕ, ਆਪਾਂ ਨੇ ਦੇ ਤਾ। ਉਦੋਂ ਮੈਂ ਬਲੋਕ ਨਹੀਂ ਸਟਾਰਟ ਕਰਿਆ, ਭੁੱਲ ਗਈ।
ਤੇ ਹੁਣ ਮੈਂ ਚਾਹ ਵੀ ਨਹੀਂ ਬਣਾਈ ਸੀ ਉਦੋਂ, ਮੈਂ ਸਿੱਧਾ ਹੀ ਬਸ ਉੱਠਣ ਸਾਰ ਪਹਿਲਾਂ ਉਹਨਾਂ ਨੂੰ ਉਹ ਕਰਿਆ ਹਨਾ, ਬਾਹਰ ਖੋਲ ਕੇ ਉਹ ਦਿੱਤਾ। ਤੇ ਉਹ ਵੈਸੇ ਉਦੋਂ ਪਹਿਲਾਂ ਮੰਮੀ ਨੇ ਚਾਹ ਬਣਾ ਲਈ ਸੀ, ਤੇ ਹੁਣ ਮੈਂ ਦੁਬਾਰੇ ਚਾਹ ਬਣਾਈ ਆ, ਦੁਬਾਰਾ ਵਾਲੀ ਚਾਹ, ਦੂਜੀ ਵਾਰ ਦੀ ਚਾਹ ਹੁਣ ਬਣੀ ਆ। ਪਹਿਲਾਂ ਮੰਮੀ ਉੱਠ ਗਏ ਸੀ ਮੇਰੇ ਨਾਲ, ਮੰਮੀ ਨੇ ਚਾਹ ਬਣਾ ਰੱਖੀ ਸੀ, ਪਰ ਆਪਾਂ ਨੇ ਉਹਨਾਂ ਨੂੰ ਸਮਾਨ ਦੇ ਦਿੱਤਾ ਫਟਾਫਟ, ਤੇ ਮੈਂ ਹੁਣ ਚਾਹ ਬਣਾਈ ਹੈ। ਤੇ ਹੁਣ ਆਪਾਂ ਦੂਜੀ ਵਾਰ ਦੀ ਚਾਹ ਮੈਂ ਬਣਾਈ ਹੈ, ਸੋਰੀ ਮੈਂ ਪੀਣੀ ਪਹਿਲੀ ਵਾਰ ਆ। ਹੁਣ ਆਪਾਂ ਚਾਹ ਪੀ ਲਈ ਤੇ ਫੇਰ ਬਲੌਗ ਕੰਟੀਨਿਊ ਕਰ।
ਜੀ ਆਪਾਂ ਦੁਕਾਨ ਤੇ ਆ ਗਏ ਸੀ ਕੰਮ ਕੁੰਮ ਕਰਕੇ, ਤੇ ਇਹ ਵੀ ਦੇਖੋ, ਇਹ ਬਸ ਹੁਣ ਸਮਾਨ ਸਮੂਨ ਜਿਹਾ ਸੈੱਟ ਕਰੀ ਜਾਂਦੇ, ਸ਼ੀਸ਼ਾ ਸਾਫ਼ ਕਰਕੇ ਹਟਿਆ। ਮੈਂ ਨਹਾ ਕੇ ਆ ਕੇ ਜੋਤ ਲਾਤੀ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਹੁਣ ਇਹਨਾਂ ਨੂੰ ਕਿਹਾ ਨਹਾ ਲਓ, ਪਰ ਇਹਨਾਂ ਨੂੰ ਢੋਲ ਵਜਾਉਣ ਤੋਂ ਫੁਰਸਤ ਨਹੀਂ ਮਿਲਦੀ, ਬਸ ਕੱਲਾ ਇਹਨਾਂ ਨੂੰ ਆਹੀ ਕੰਮ ਆਉਂਦਾ ਇੱਕ ਬਸ। ਆਹ ਦੇਖੋ, ਇਹ ਹੁਣ ਜਦੋਂ ਦੀ ਦੁਕਾਨ ਓਪਨ ਕਰੀ ਹੈ ਨਾ, ਬਸ ਇਹਨਾਂ ਕੋਲ ਇਹੋ ਜਿਹੀ ਗੰਦੀ ਆਦਤ ਪਈ ਹੈ ਨਾ, ਖੜੇ ਨਾ ਪੈਰ ਤਾਂ ਨਿਚਲੇ ਰਹਿੰਦੇ ਹੀ ਨਹੀਂ, ਪਰ ਹੱਥ ਵੀ ਹੁਣ ਐਂ ਹੀ ਲੱਗ ਗਏ। ਪਹਿਲਾਂ ਪੈਰ ਹਿਲਦੇ ਸੀ ਇਕੱਲੇ, ਪਹਿਲਾਂ ਪੈਰਾਂ ਦਾ ਕੰਮ ਸੀ ਇਹਨਾਂ ਦਾ, ਇਹਨੂੰ ਨਾ ਐਵੇਂ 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 ਪੈਰ ਹਿਲਾਈ ਜਾਣਗੇ, ਹਿਲਾਈ ਜਾਣਗੇ। ਹੁਣ ਆਹ ਹੱਥ ਵੀ ਲੱਗ ਗਏ ਨਾਲ ਹਿੱਲਣ। ਇਹ ਮੈਂ ਕਦੋਂ ਦੀ 2 ਘੰਟੇ ਹੋ ਗਏ ਇਹਨਾਂ ਨੂੰ ਕਹੀ ਜਾਂਦੀ ਹਾਂ। ਹੁਣ ਮੈਂ ਵੀਡੀਓ ਸਟਾਰਟ ਕਰੀ ਖਬਰਾਂ, ਮੈਂ ਕਿਹਾ ਵੀਡੀਓ ਦੀ ਬੇਇੱਜ਼ਤੀ ਮੰਨ ਲੈਣ ਮਾੜੀ ਮੋਟੀ ਬੇਸ਼ਰਮੀ। ਮੈਂ ਕਦੋਂ ਦੀ ਲੱਗੀ ਆ ਕਹਿਣ ਇਹਨਾਂ ਨੂੰ, ਮੰਨਦੇ ਨਹੀਂ ਮੇਰੀ ਗੱਲ।
ਅਵਤਾਰ ਭਾਈ ਨੂੰ।
ਹਾਂ, ਤੇ ਰਵਨੀਤ ਹਜੇ ਸੁੱਤੀ ਪਈ ਆ, ਉੱਠੀ ਨਹੀਂ ਹੈਗੀ, ਅੰਦਰ ਹੀ ਪਈ ਆ, ਉਹ ਸੁੱਤੀ ਪਈ ਆ। ਕਹਿੰਦੀ ਮੈਂ ਹਜੇ ਸੌਂਗੀ, ਕਹਿੰਦੀ ਠਹਿਰ ਕੇ ਉੱਠੂੰਗੀ। ਉਹ ਹਜੇ ਸੁੱਤੀ ਪਈ ਆ, ਉੱਠੀ ਨਹੀਂ ਹੈਗੀ। ਤੇ ਮੈਂ ਆਖਿਆ ਚੱਲ ਇੰਨੇ ਆਪਾਂ ਦੁਕਾਨ ਤੇ ਚਲੇ ਜਾਂਦੇ ਹਾਂ। ਮੈਂ ਨਹਾ ਨੂਹ ਲਈ ਸੀ, ਕੰਮ ਕਰ ਲਿਆ ਸੀ ਘਰ ਦਾ ਸਾਰਾ, ਝਾੜੂ ਪੋਚਾ ਲਾ ਤਾ ਆਪਾਂ ਨੇ, ਕੱਲੀ ਰੋਟੀ ਰਹਿ ਗਈ ਹੈ। ਰੋਟੀ ਉਦੋਂ ਹੀ ਬਣਾਉਣੀ ਆ ਜਦੋਂ ਖਾਣੀ ਹੈ ਗਰਮ ਰੋਟੀ, ਕਿਉਂਕਿ ਡੈਡੀ ਖੇਤ ਵਗ ਗਏ, ਮੰਮੀ ਗੁਰਦੁਆਰਾ ਸਾਹਿਬ ਜਾ ਕੇ ਆਈ ਹੈ ਤੇ ਹਜੇ ਹੈ ਨਹੀਂ ਮੰਮੀ। ਤੇ ਮੰਮੀ ਤਾਂ ਆ ਗਏ, ਸੋਰੀ, ਗੁਰਦੁਆਰਾ ਸਾਹਿਬ ਜਾ ਕੇ ਆਈ, ਡੈਡੀ ਹੈ ਨਹੀਂ। ਜਦੋਂ ਆ ਗਿਆ ਉਹਨਾਂ ਰੋਟੀ ਖਾਣੀ ਹੋਈ ਉਦੋਂ ਹੀ ਬਣਾਵਾਂਗੇ ਗਰਮ। ਇਹ ਤਾਂ ਪਤਾ ਹੀ ਆ ਤੁਹਾਨੂੰ, ਦੁਪਹਿਰੇ ਖਾਣੀ ਆ 2-3 ਵਜੇ, ਇਹਦਾ ਕੋਈ ਟਾਈਮ ਨਹੀਂ। ਇਸ ਬੰਦੇ ਨੇ ਮੇਰਾ ਜੀ ਅਕਾ ਰੱਖਿਆ, ਇਸ ਬੰਦੇ ਨੇ ਤਾਂ ਮੇਰਾ ਜੀ ਅੱਕ ਚੁੱਕਿਆ ਹੈ। ਇਹ ਮੇਰੀ ਕੋਈ ਗੱਲ ਨਹੀਂ ਮੰਨਦਾ, ਇਸ ਬੰਦੇ ਤੋਂ ਮੇਰਾ ਜੀ ਅੱਕ ਗਿਆ ਏ।
ਹੂੰ ਹੂੰ ਮੈਂ ਤਾਂ ਕੰਮ ਕਰਦਾ ਸਾਰਾ ਦਿਨ, ਨਾਲੇ ਮੈਂ ਮਾੜਾ ਕਹਾਉਣਾ।
ਕੀ ਕੰਮ ਕਰਦੇ ਹੋ? ਸਾਰਾ ਦਿਨ ਵਿਹਲੇ, ਇੱਧਰ ਉੱਧਰ ਇੱਧਰ ਉੱਧਰ ਇੱਧਰ ਉੱਧਰ। ਕਸਟਮਰ ਆ ਰਹੇ ਹੈ ਦੁਕਾਨ ਤੇ। ਆ ਗਈ ਬਾਈ,
ਹਾਂ,
ਜਿਹੜੇ ਚਾਰਜਰ ਕਵਰ ਲੈ ਕੇ ਗਏ ਸੀ।
ਉਰੇ ਹੀ ਮੜਾ ਉਰੇ ਆ। ਇਹਦੇ ਨਾਲ ਮੈਂ ਪਹਿਲਾਂ ਪਹਿਲਾਂ ਹੀ ਵੜਤੀ ਯਾਰ, ਇਹ ਥੋੜੀ ਵੱਧ ਹੁੰਦੀ ਐ, ਮੈਂ ਥੋੜੀ ਵੜਤੀ ਸੀਗੀ, ਪਰ ਪਤਾ ਤਾਂ ਨਹੀਂ ਲੱਗਦਾ ਇਹਦਾ।
ਆ ਪਈ ਹੈ ਵਧੀ ਹੋਈ।
ਇਹਦੇ ਮਾੜੀ ਜਿਹੀ ਐਂ ਕਰੀ ਯਾਰ, ਐਂ ਤਾਂ ਪਤਾ ਨਹੀਂ ਲੱਗਦਾ ਕਿੱਥੇ ਸੀ ਪਤਾ ਹੈ। ਆਪਦੇ ਕੋਲ ਪਤਾ ਲੱਗ ਜੂ ਉੱਥੇ ਨਾ, ਜੇ ਉੱਠਣ ਜੇ ਲੱਗੀ ਉਹ ਲਾ ਦੀ, ਛੇਤੀ ਲਾ ਦੀ ਮਾੜੀ ਜਿਹੀ।
ਡਰਾਫਟਰ ਲੈ ਕੇ ਆਏ ਹੋ?
ਪਤਾ ਹੀ ਲੱਗਦਾ ਹੁੰਦਾ।
ਡਰਾਫਟਰ ਲੈ ਕੇ ਆਏ ਨਾਲ ਕਿ ਲੈ ਕੇ ਨਹੀਂ ਲੈ ਗਏ? ਉਹ ਪਹਿਲਾਂ ਚਾਰਜਰ ਕਵਰ ਸੇਲ ਕਰਿਆ ਸੀ ਉਹਨਾਂ ਨੂੰ, ਤਾਰ ਤੇ ਆਹ ਵਾਲੀ ਚੜਾ ਕੇ ਦਿੱਤਾ, ਤਾਰ ਵਾਲਾ ਉਹ ਡਰਾਫਟਰ ਤੇ ਚੜਾ ਕੇ ਦਿੱਤਾ ਸੀ। ਉਹ ਪਹਿਲਾਂ ਲੈ ਗਏ ਸੀ, ਉਹ ਤਾਰ ਰੱਖ ਗਏ ਸੀ ਆਪਦੀ ਚਾਰਜਰ ਦੀ ਉਹਦੇ ਉੱਤੇ ਆਹ ਚੜਾਉਣ ਨੂੰ। ਆਪਾਂ ਨੇ ਇਹ ਚੜਾ ਕੇ ਦਿੱਤਾ ਉਹਨਾਂ ਨੂੰ ਆਪ, ਇੰਨੀ ਕਿ ਇਹ ਵੱਧ ਗਈ ਸੀ। ਵਿਹਲਾ ਬੰਦਾ ਕੀ ਕਰੇ, ਇੱਧਰਲੇ ਵੱਟੇ, ਵਿਹਲਾ ਬਾਣੀਆ ਕੀ ਕਰੇ, ਇੱਧਰਲੇ ਵੱਟੇ ਚੱਕ ਕੇ ਇੱਧਰ ਧਰੇ, ਉਹ ਕੰਮ ਹੈ।
ਸਮਾਨ ਡਿੱਗਿਆ ਪਿਆ।
ਆਹ ਪਤਾ ਮੈਨੂੰ ਤੁਹਾਡਾ ਹੁਣ ਉਹ ਕੰਮ ਹੋਇਆ ਪਿਆ ਤੁਹਾਡਾ। ਹਾਂਜੀ, ਟਾਈਮ ਹੋ ਚੁੱਕਿਆ ਏ, 6 ਵੱਜ ਗਏ ਨੇ ਸ਼ਾਮ ਦੇ, 6 ਵੱਜ ਗਏ ਨੇ ਸ਼ਾਮ ਦੇ। ਤੇ ਇਹ ਗਏ ਨੇ ਧਾਰ ਕੱਢਣ ਤੇ ਮੈਂ ਆ ਗਈ ਦੁਕਾਨ ਤੇ। ਪਹਿਲਾਂ ਮੈਂ ਅੰਦਰ ਸੀ ਤੇ ਬਸ ਕੰਮ ਕਰੀ ਜਾਂਦੀ ਸੀ ਘਰ ਦਾ, ਤੁਹਾਨੂੰ ਪਤਾ ਹੈ ਨਾ, ਕੱਪੜੇ ਤੈਅ ਤੂੰ ਮਾਰਨ ਵਾਲੇ ਹੋ ਜਾਂਦੇ ਜਿਹੜੇ ਧੋਤੇ ਹੋਏ ਸੀ ਕੱਪੜੇ ਤੈਅ ਮਾਰੇ, ਤਾਂ ਫਿਰ ਚਾਹ ਚੂਹ ਵਾਲੇ ਭਾਂਡੇ ਭੁੰਡੇ ਧੋਤੇ। ਬਾਕੀ ਹੁਣ ਆਪਾਂ ਫਿਰ 10 ਮਿੰਟ ਲਈ ਦੁਕਾਨ 'ਤੇ ਆਈ ਹਾਂ ਮੈਂ, ਕਿਉਂਕਿ ਇਹ ਧਾਰ ਕੱਢਣੀ ਸੀ ਇਹਨਾਂ ਨੇ, ਹੁਣ ਉਹ ਧਾਰ ਕੱਢਣ ਗਏ ਨੇ ਤੇ ਧਾਰ ਕੱਢ ਕੇ ਆ ਜਾਣਗੇ ਤੇ ਫਿਰ ਮੈਂ ਦੁੱਧ ਸਾਂਭ ਦੂੰਗੀ। ਚਲੋ ਜੀ, ਫਿਰ ਆਪਾਂ ਨੇ ਆਟਾ ਗੁੰਨ ਕੇ ਰੋਟੀ ਦਾ ਟਾਈਮ ਹੋ ਜਾਣਾ ਨਾ, ਰੋਟੀ ਬਣਾਉਣੀ ਆ। ਤੇ ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਮੈਂ ਮਾਰਕੀਟ ਵੀ ਬਾਜ਼ਾਰ ਜਾ ਕੇ ਆਉਣਾ ਸੀ ਤੇ ਉਹ ਇਹਨਾਂ ਨੇ ਮੇਰਾ ਟਾਈਮ ਫੇਰ ਲੇਟ ਕਰਤਾ। ਮੈਂ ਇਹਨਾਂ ਨੂੰ ਕਦੋਂ ਦੀ ਕਹੀ ਜਾਂਦੀ ਹਾਂ ਵੀ ਧਾਰ ਕੱਢ ਲਿਓ, ਧਾਰ ਕੱਢ ਲਿਓ, 5:30 ਵਜੇ ਦੀ ਕਹਿਣ ਲੱਗੀ ਹਾਂ, 6 ਵੱਜ ਗਏ, ਅੱਧਾ ਘੰਟਾ ਮੇਰਾ ਖਰਾਬ ਕਰਤਾ। ਤੇ ਫਿਰ ਉਹਨਾਂ ਟਾਈਮ ਮੈਂ ਜਾ ਨਹੀਂ ਸਕਦੀ ਸੀ ਤੇ ਹੁਣ ਬਾਅਦ 'ਚੋਂ ਟਾਈਮ ਜ਼ਿਆਦਾ ਹੋ ਜਾਊਗਾ ਤੇ ਆਪਾਂ ਹਨੇਰੇ 'ਚ ਵੀ ਨਹੀਂ ਜਾ ਸਕਦੇ, ਤਾਂ ਸ਼ਾਇਦ ਮੈਨੂੰ ਲੱਗਦਾ ਫਿਰ ਮੈਨੂੰ ਹੁਣ ਕੱਲ੍ਹ ਨੂੰ ਜਾਣਾ ਪਊਗਾ। ਤੇ ਵਲੋਗ ਸ਼ੂਟ ਕਰਦੇ ਕਰਦੇ ਫੋਨ ਆ ਗਿਆ ਸੀ ਆਪਾਂ ਨੂੰ, ਫੋਨ ਕਾਲ ਆ ਗਈ ਸੀ। ਤੇ ਇਹ ਫੋਨ ਕਾਲ ਆਪਾਂ ਨੇ ਕੋਲੇ 2 ਦਿਨ ਹੋ ਗਏ ਪਹਿਲਾਂ ਵੀ ਆਈ ਸੀ ਤੇ ਉਹ ਨੰਬਰ ਅਸੀਂ ਸੇਵ ਕਰ ਲਿਆ ਸੀਗਾ ਜਦੋਂ ਪਹਿਲਾਂ ਫੋਨ ਕਾਲ ਆ ਰਹੀ ਸੀ ਹੈ ਨਾ, ਉਹ ਇਹਨਾਂ ਨੇ ਗੱਲ ਕਰੀ ਸੀ। ਤੇ ਹੁਣ ਮੈਂ ਵਲੋਗ ਬਣਾਉਂਦੇ ਬਣਾਉਂਦੇ ਇੱਕ ਫੋਨ ਹੋਰ ਆਇਆ ਤੇ ਮੈਂ ਚੱਕਿਆ ਤੇ ਉਹ ਨੰਬਰ ਹੋਰ ਤੋਂ ਆਇਆ ਸੀ ਲੇਕਿਨ ਉਹ ਪਹਿਲਾਂ ਵਾਲਾ ਵੀ ਲੁਧਿਆਣੇ ਤੋਂ ਹੀ ਆਇਆ ਸੀ, ਕੱਲ੍ਹ ਆਇਆ ਸੀ ਜਿਹੜਾ, ਪਰਸੋਂ ਆਇਆ ਸੀ। ਤੇ ਅੱਜ ਵਾਲਾ ਵੀ ਉਹ ਵੀ ਕਹਿੰਦੇ ਸੀ ਲੁਧਿਆਣੇ ਤੋਂ ਹੀ ਬੋਲਦੇ ਹਾਂ। ਤੇ ਉਹਨਾਂ ਨੇ ਸਾਡੀ ਵੀਡੀਓ ਦੇਖੀ ਹੋਣੀ, ਕਹਿੰਦੇ ਤੁਹਾਡੇ ਕੋਲ ਗੈਜਟ ਵਗੈਰਾ ਹੁੰਦੇ ਜਿਹੜੇ ਹੈ ਨਾ, ਤੇ ਕਹਿੰਦੇ ਅਸੀਂ ਹੋਲਸੇਲ ਦਾ ਕੰਮ ਕਰਦੇ ਹਾਂ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਲੁਧਿਆਣੇ ਤੋਂ। ਤੇ ਉਹ ਸਮਝ ਨਹੀਂ ਆ ਰਿਹਾ ਹੁਣ ਸਾਨੂੰ ਵੀ ਆਪਦੇ ਆਪ ਤਾਂ ਕੋਈ ਸ਼ਾਇਦ ਫੋਨ ਐਵੇਂ ਕਰਦਾ ਨਹੀਂ ਹੁੰਦਾ ਹੋਲਸੇਲਰ ਕੋਈ ਵੀ ਆ ਹੈ ਨਾ, ਵੀ ਐਵੇਂ ਦੀਆਂ ਦੁਕਾਨਾਂ ਦੀਆਂ ਵੀਡੀਓਜ਼ ਦੇਖ ਦੇਖ ਕੇ ਅਗਰ ਉਹ ਐਵੇਂ ਹਰੇਕ ਨੂੰ ਫੋਨ ਕਿਹਨੂੰ ਕਿਹਨੂੰ ਕਰੂਗਾ ਹੈ ਨਾ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਟਾਈਮ ਆ, ਹਰ ਇੱਕ ਵੀਡੀਓ ਉਹ ਆਪਦੀ ਦੁਕਾਨ ਦੀ ਚੱਲ ਪਾਉਂਦਾ ਹੀ ਪਾਉਂਦਾ, ਬਾਕੀ ਆਪਾਂ ਜੇ ਸੇਲ ਕਰਨੀ ਆ ਤਾਂ ਆਪਾਂ ਵੀਡੀਓ ਪਾ ਕੇ ਵੀ ਸੇਲ ਕਰ ਸਕਦੇ ਹਾਂ ਹੈ ਨਾ। ਤੇ ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆ ਰਹੀ ਵੀ ਉਹਦੇ ਕੋਲੇ ਉਹਨੂੰ ਏਡੀ ਕੀ ਮਜਬੂਰੀ ਪੈ ਗਈ ਆ ਵੀ ਜਿਹੜਾ ਸਾਡੇ ਕੋਲੇ ਫੋਨ ਕਰ ਰਿਹਾ। ਆ ਜਾਓ ਪੁੱਤ, ਕੀ ਲੈਣਾ ਸੀ?
ਆਂਟੀ ਚਾਚੂ।
ਉਹ ਅੰਦਰ ਨੇ, ਕੀ ਲੈਣਾ ਸੀ? ਤੇ ਹਾਂਜੀ, ਆਪਣੀ ਜਿਹੜੀ ਗੱਲ ਹੋ ਰਹੀ ਸੀ ਹਨਾ ਲੁਧਿਆਣੇ ਵਾਲਿਆਂ ਦੀ, ਤੇ ਮਤਲਬ ਮੈਨੂੰ ਉਹਨਾਂ ਨੇ ਅੱਜ ਵੀ ਇਹੀ ਗੱਲ ਕਹੀ, ਅਗਰ ਤੁਸੀਂ ਗੈਜਟ ਲੈਣੇ ਆ ਤਾਂ ਸਾਨੂੰ ਪੇਮੈਂਟ ਸੈਂਡ ਕਰ ਦਿਓ ਤੇ ਤੁਹਾਨੂੰ ਅਸੀਂ ਆਪਦੇ ਮਤਲਬ ਇੱਥੋਂ ਭੇਜ ਦਾਂਗੇ ਲੁਧਿਆਣੇ ਤੋਂ, ਤੇ ਤੁਸੀਂ ਜਿੱਥੋਂ ਵੀ ਮੰਗਵਾਉਣੇ ਆ ਤੁਹਾਨੂੰ ਉਦੋਂ ਘੱਟ ਰੇਟ 'ਚ ਭੇਜਾਂਗੇ ਅਸੀਂ, ਤੇ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਤੇ ਮੈਂ ਨਾ ਕੱਲ੍ਹ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਐਵੇਂ ਕਰੋ ਵੀ ਇਹਨਾਂ ਨੂੰ ਕਹੋ ਵੀ ਸਾਨੂੰ ਵੀਡੀਓ ਕਾਲ ਕਰਕੇ ਤੁਸੀਂ ਸਮਾਨ ਦਿਖਾਓ। ਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ ਵੀਡੀਓ ਸੈਂਡ ਕਰਦੇ ਹਾਂ, ਵੀ ਸਾਡੀ ਘਰੇ ਸ਼ੋਪ ਹੈ, ਵੀ ਸਾਡੇ ਕੋਲੇ ਐਵੇਂ ਹਜੇ ਸਮਾਨ ਉਹ ਨਹੀਂ ਕਰਿਆ ਹੋਇਆ, ਅਸੀਂ ਘਰੇ ਰੱਖਿਆ ਹੋਇਆ ਸਮਾਨ, ਤੁਹਾਨੂੰ ਵੀਡੀਓ ਸੈਂਡ ਕਰਦੇ ਹਾਂ ਵੀ ਬਣਾ ਕੇ। ਅਸੀਂ ਆਖਿਆ ਚਲੋ ਠੀਕ ਹੈ, ਤੁਸੀਂ ਸਮਾਨ ਦੀ ਬਣਾ ਕੇ ਵੀਡੀਓ ਸੈਂਡ ਕਰ ਦਿਓ। ਲੇਕਿਨ ਆਪਾਂ ਨੂੰ ਹਨਾ ਘਰੇ ਬਣਾਈ ਹੋਈ ਵੀਡੀਓ ਦਾ ਪਤਾ ਲੱਗ ਜਾਂਦਾ ਵੀ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਹਨਾ ਸਮਾਨ ਦੀ ਚੀਜ਼ ਦੀ, ਆਪਾਂ ਹਰ ਰੋਜ਼ ਡੇਲੀ ਮਤਲਬ ਆਪਣਾ ਕੰਮ ਵੀਡੀਓ ਬਣਾਉਣ ਦਾ ਹੀ ਆ ਹਨਾ, ਆਪਾਂ ਵੀਡੀਓ ਬਣਾਉਂਦੇ ਡੇਲੀ ਦਾ ਪਤਾ ਲੱਗ ਜਾਂਦਾ ਵੀਡੀਓ ਬਣਾਉਣ ਦਾ ਵੀ ਕਿਹੜੀ ਸਹੀ ਬਣੀ ਹੋਈ ਆ। ਉਹਨਾਂ ਨੇ ਕੀ ਕਰਿਆ, ਨੈੱਟ ਤੋਂ ਵੀਡੀਓ ਚੱਕ ਕੇ ਸੈਂਡ ਕਰਤੀ, ਜਿਹੜੀ ਮਤਲਬ ਨੈੱਟ 'ਤੇ ਹੁੰਦੀਆਂ ਨੇ ਨਾ ਵੀਡੀਓਜ਼ ਆਪਣੀ ਪਾਉਂਦੇ ਨੇ ਐਪ ਵਾਲੇ, ਉਹ ਐਪ ਵਾਲੇ ਵੀਡੀਓ ਸੈਂਡ ਕਰਤੀ ਉਹਨਾਂ ਨੇ, ਤੇ ਉਹ ਦੇਖੀ ਤਾਂ ਵੀ ਉਹ ਤਾਂ ਊਂ ਚੱਕ ਕੇ ਕਰੀ ਹੋਈ ਆ।
ਹਾਂਜੀ, ਤੇ ਹੁਣ ਆਪਾਂ ਦੁਕਾਨ ਤੇ 8 ਵੱਜ ਗਏ ਨੇ ਤੇ ਦੁਕਾਨ ਤੇ ਬੈਠੇ ਆਂਗੇ ਤੇ ਜੋਤ ਧੂਫ ਬੱਤੀ ਕਰਕੇ ਹਟਿਆਂਗੇ, ਤੇ ਅੱਧਾ ਕੁ ਘੰਟਾ ਹੋ ਗਿਆ ਜੋਤ ਲਾਈ ਨੂੰ। ਤੇ ਅੱਜ ਮਿਸਤਰੀ ਨੂੰ ਫੋਨ ਲਾਇਆ, ਇੱਕ ਆਪਾਂ ਆਹ ਢੱਕਣਾ ਗਾ ਹਨਾ, ਜਿਹੜੀ ਆਹ ਚੀਜ਼ ਹੈ ਇੱਥੋਂ ਦੀ ਬਿਰਲ ਆ ਗਈ, ਇਹਦੇ ਵਿੱਚ ਦੀ ਰੇਤਾ ਰਾਵਾ ਆਉਂਦਾ ਗਾ, ਇਹਦੇ ਨਾਲ ਦੀ ਫਲੈਕਸ ਦਾ ਫਰੇਮ ਲੱਗ ਐਂਗਲ ਨਾਲ ਫਰੇਮ ਲੱਗ ਕੇ ਨਾ, ਜਿਹੜੀ ਆਹ ਐਂਗਲ ਹੈ ਇਹਦੇ ਉੱਤੇ ਟਿਕ ਕੇ ਐਂਗਲ ਐਂ ਉੱਪਰ ਉਹ ਬਣ ਜੂਗਾ ਤੇ ਇਹ ਢਕਿਆ ਜਾਊਗਾ। ਜੇ ਮੰਨ ਲਓ ਏਸੀ ਊਸੀ ਲਵਾਉਣਾ ਆਪਾਂ ਕੱਲ੍ਹ ਨੂੰ, ਕੂਲਿੰਗ ਵੀ ਹੋਊਗੀ ਤੇ ਰੇਤਾ ਰਾਵਾ ਵੀ ਨਹੀਂ ਆਉਣਾ। ਤੇ ਬਾਕੀ ਉਹ ਰੋਟੀ ਰੂਟੀ ਬਣਾ ਕੇ ਫ੍ਰੀ ਹੋ ਗਏ, ਹੁਣ ਹੁਣੀ ਆਏ ਨੇ ਦੁਕਾਨ 'ਤੇ। ਹੁਣ ਮੈਨੂੰ ਲੱਗਦਾ ਡੈਡੀ ਨਹਾ ਕੇ ਆਏ ਨੇ, ਉਹਨਾਂ ਨੂੰ ਰੋਟੀ ਫੜਾਉਂਦੇ ਨੇ ਸ਼ਾਇਦ। ਤੇ ਬਾਕੀ ਆਪਾਂ ਅੱਜ ਸਮਾਨ ਆਰਡਰ ਕਰਿਆ ਸੀਗਾ ਹਨਾ, ਤੁਹਾਨੂੰ ਦੱਸਤਾ ਹੋਊ ਇਹਨਾਂ ਨੇ। ਇੱਕ ਤਾਂ ਨਾ ਖੜਦੀਆਂ ਨਹੀਂ ਹੈਗੀਆਂ ਕਿੱਲੀਆਂ ਜਿਹੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਨਾ, ਸਮਾਨ ਡਿੱਗੀ ਜਾਂਦਾ ਰਹਿੰਦਾ। ਆਹ ਦੇਖੋ, ਇਹ ਬਹੁਤ ਘੱਟ ਖੜਦੀਆਂ ਨੇ। ਕੀ ਕਰਕੇ ਆਏ ਹੋ?
ਮੈਂ ਪਾਣੀ ਗਰਮ ਪਾ ਕੇ ਆਈ ਹਾਂ, ਗਰਮ ਪਾਣੀ ਪਾ ਕੇ ਆਈ ਹਾਂ, ਪਾਪੇ ਨੂੰ ਨਹਾਉਂਦੇ ਆ।
ਤੇ ਬਾਕੀ ਅੱਜ ਇੱਕ ਦੋ ਆਰਡਰ ਭੇਜੇ ਸੀ ਬਠਿੰਡੇ ਅਸੀਂ। ਬਠਿੰਡੇ ਇੱਕ ਤਾਂ ਫੈਨ ਭੇਜਿਆ ਸੀ, ਉਹ ਤੁਹਾਨੂੰ ਦਿਖਾਇਆ ਸੀ ਕੱਲ੍ਹ ਹਨਾ, ਇੱਕ ਸਟਿੱਕ ਭੇਜੀ ਸੀ, ਇੱਕ ਜਗਰਾਉਂ ਭੇਜਿਆ ਸੀ। ਤੇ ਅੱਜ ਵੀ ਇੱਕ ਦੋ ਆਰਡਰ ਆਏ ਸੀਗੇ, ਉਹ ਵੀ ਆਪਾਂ ਭੇਜਣੇ ਹੈਗੇ। ਜੇ ਤੁਸੀਂ ਵੀ ਕਿਸੇ ਨੇ YouTube ਤੋਂ ਵੀ ਕਿਸੇ ਨੇ ਆਰਡਰ ਕਰਨਾ ਤਾਂ ਕਮੈਂਟ ਕਰ ਦਿਓ ਆਪਾਂ ਨੂੰ, ਆਪਾਂ ਚੀਜ਼ ਆਈਟਮ ਭੇਜ ਦਾਂਗੇ। ਚਲੋ ਫਿਰ ਕਰੋ ਵਲੌਗ the and.
Okay ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ। ਓਕੇ ਜੀ, ਬਾਏ ਬਾਏ।